Canada ਉਡਾਨ ਪ੍ਰੋਗਰਾਮ ਤਹਿਤ ਤੁਹਾਨੂੰ ਅੱਜ ਇੱਕ ਕੈਨੇਡਾ ਦਾ ਨਵਾਂ ਰੂਪ ਦਿਖਾਵਾਂਗੇ। ਅਸੀਂ ਅੱਜ ਕੈਨੇਡਾ ਦੇ ਸਟੇਟ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਲੈਂਗਲੀ 'ਚ ਖੜ੍ਹੇ ਹਾਂ। ਲੈਂਗਲੀ 'ਚ ਇੱਕ ਡਗਲਸ ਪਾਰਕ ਹੈ, ਉਸ ਪਾਰਕ ਦਾ ਇੱਕ ਵਿਲੱਖਣ ਰੂਪ ਤੁਹਾਨੂੰ ਦਿਖਾਵਾਂਗੇ। ਦਰਅਸਲ ਕੈਨੇਡੀਅਨ, ਖਾਸ ਕਰਕੇ ਗੋਰੇ ਜਿਹੜੇ ਨੇ, ਉਹ ਵਾਤਾਵਰਨ ਨੂੰ ਬਹੁਤ ਪਿਆਰ ਕਰਦੇ ਆ, ਉਹ ਗਰੀਨਰੀ ਦੇ ਬਹੁਤ ਸ਼ੌਕੀਨ ਨੇ, ਬਹੁਤ ਲਵ ਕਰਦੇ ਨੇ ਔਰ ਉਹਨਾਂ ਦਾ ਯਤਨ ਹੁੰਦਾ ਵੀ ਕਿਤੇ ਨਾ ਕਿਤੇ ਬਾਗਬਾਨੀ ਕੀਤੀ ਜਾਵੇ। ਅੱਜ ਤੁਹਾਨੂੰ ਦਿਖਾਵਾਂਗੇ ਇਹ ਡਗਲਸ ਕਮਿਊਨਿਟੀ ਗਾਰਡਨ ਹੈ। ਇਹਦਾ ਅਰਥ ਇਹ ਹੈ ਵੀ ਗਾਰਡਨ ਦੇ ਇੱਕ ਕੋਨੇ ਵਿੱਚ ਉਹ ਜਿਹੜੇ ਲਵਰ ਨੇ, ਜਿਹੜੇ ਗਾਰਡਨ ਨੂੰ, ਬਾਗਾਂ ਨੂੰ ਬਹੁਤ ਪਿਆਰ ਕਰਦੇ ਨੇ, ਪਰ ਜਿਨ੍ਹਾਂ ਕੋਲ ਸਾਧਨ ਨਹੀਂ ਗਾ, ਆਪਣੇ ਘਰਾਂ 'ਚ ਅੱਗੇ ਪਿੱਛੇ ਕੋਈ ਵਿਹੜਾ ਨਹੀਂ ਗਾ ਜਾਂ ਕਿਸੇ ਤਰ੍ਹਾਂ ਦਾ ਪ੍ਰਬੰਧ ਨਹੀਂ ਗਾ, ਉਹ ਫਿਰ ਗਾਰਡਨ ਦਾ ਪਿਆਰ ਲੈਣ ਲਈ ਯਤਨ ਕਰਦੇ ਨੇ ਵੀ ਸਾਨੂੰ ਥੋੜ੍ਹਾ ਬਹੁਤਾ ਥਾਂ ਮਿਲ ਜੇ। ਔਰ ਇੱਥੇ ਸਿਟੀ ਵੱਲੋਂ, ਸਿਟੀ ਕਹਿ ਲਈਏ ਜਿਵੇਂ ਸਾਡੇ ਕਾਰਪੋਰੇਸ਼ਨ ਹੁੰਦੀ ਹੈ, ਕਾਰਪੋਰੇਸ਼ਨ ਵੱਲੋਂ ਇੱਕ ਥਾਂ ਅਲਾਟ ਕਰ ਦਿੱਤਾ ਹੈ ਜਿਹੜੇ ਗਾਰਡਨ ਨੂੰ ਪਿਆਰ ਕਰਨ ਵਾਲੇ ਨੇ ਉਹਨਾਂ ਲਈ। ਔਰ ਇਹਦੇ ਵਿੱਚ ਤੁਹਾਨੂੰ ਦਿਖਾਈ ਦਿੰਦੇ ਆ, ਜਿਵੇਂ ਇਹ ਇੱਕ ਛੋਟਾ ਜਿਹਾ ਗਾਰਡਨ ਹੈ, ਛੋਟੇ ਛੋਟੇ ਗਾਰਡਨ ਪਲਾਟ ਕੱਟ ਦਿੱਤੇ ਹੈ ਔਰ ਪਲਾਟ ਕੱਟ ਕੇ ਅਲਾਟ ਕਰ ਦਿੱਤੇ ਨੇ ਲੋਕਾਂ ਨੂੰ, ਔਰ ਥੋੜ੍ਹਾ ਬਹੁਤਾ ਇਹਦਾ ਰੈਂਟ ਵੀ ਲਿਆ ਜਾਂਦਾ। ਤੇ ਲੋਕ ਜਿਹੜੇ ਰੈਂਟ ਤੇ ਇਹ ਗਾਰਡਨ ਲੈਂਦੇ ਨੇ, ਫਿਰ ਖੁਦ ਗਾਰਡਨਿੰਗ ਕਰਨ ਜਿਹੜੇ ਇੱਥੇ ਆਉਂਦੇ ਨੇ, ਇੱਥੇ ਆ ਕੇ ਖੁਦ ਹੀ ਉਹ ਇਹਦਾ ਸਾਰਾ ਸਾਂਭ ਸੰਭਾਲ ਕਰਦੇ ਨੇ, ਗੋਡੀ ਕਰਦੇ ਨੇ, ਜਿਵੇਂ ਪਾਈਪਾਂ ਨੇ ਲੈ ਕੇ ਤੇ ਆਪਣੇ ਗਾਰਡਨ ਨੂੰ ਪਾਣੀ ਦਿੰਦੇ ਨੇ। ਔਰ ਖੂਬਸੂਰਤ ਕਿਸੇ ਨੇ ਟਮਾਟਰ ਲਾਏ ਨੇ, ਇਸੇ ਤਰ੍ਹਾਂ ਵੱਖ-ਵੱਖ ਤਰ੍ਹਾਂ ਦੇ ਫਲ ਲਾਏ ਨੇ। ਸੋ ਇਹ ਕਮਿਊਨਿਟੀ ਜਿਹੜਾ ਗਾਰਡਨ ਹੈ, ਇਹ ਆਪਣੇ ਆਪ 'ਚ ਹੀ ਇੱਕ ਵਿਲੱਖਣ ਤਰ੍ਹਾਂ ਦਾ ਗਾਰਡਨ ਹੈ, ਕਿਉਂਕਿ ਕਈ ਪਲਾਟ ਇੱਥੇ ਕੱਟੇ ਨੇ, ਇੱਕ ਕੋਨੇ ਤੇ ਕਈ ਤਰ੍ਹਾਂ ਦੇ ਗਾਰਡਨ ਜਿਹੜੇ ਨੇ ਛੋਟੇ-ਛੋਟੇ ਲੱਗੇ ਨੇ। ਜਿਹੜਾ ਵੀ ਕਿਹੜੇ ਫੁੱਲ ਨੂੰ ਪਿਆਰ ਕਰਦਾ ਜਾਂ ਕਿੱਦਾਂ ਦਾ ਉਹਦਾ ਸ਼ੌਂਕ ਆ, ਉਹਦੇ ਮੁਤਾਬਕ ਉਹ ਇੱਥੇ ਗਾਰਡਨਿੰਗ ਕਰਨ ਆਉਂਦੇ ਨੇ। ਆਮ ਤੁਸੀਂ ਦੇਖ ਸਕਦੇ ਕਈ ਲੋਕ ਜਿਹੜੇ ਨੇ ਆਪਣੇ ਗਾਰਡਨ ਵਿੱਚ ਉਹਦੀ ਸਾਂਭ ਸੰਭਾਲ ਕਰਨ, ਪਾਣੀ ਦੇਣ ਆਏ ਨੇ। ਸੋ ਇਹ ਇੱਕ ਵੱਖਰੇ ਤਰ੍ਹਾਂ ਦਾ ਕੰਸੈਪਟ ਹੈ ਵੀ ਜਿਹੜਾ ਗਾਰਡਨ ਪ੍ਰੇਮੀ ਹੈ, ਉਹਨੂੰ ਛੋਟਾ ਜਿਹਾ ਪਲਾਟ ਅਲਾਟ ਕਰ ਦਿੱਤਾ ਔਰ ਉਹ ਇਸ ਗਾਰਡਨ ਵਿੱਚ ਆ ਕੇ ਆਪਣੇ ਮਨ ਮਰਜ਼ੀ ਦਾ ਫੁੱਲ ਬੂਟੇ ਲਾ ਸਕਦਾ, ਫਲ ਲਾ ਸਕਦਾ, ਕੋਈ ਸਬਜ਼ੀ ਲਾ ਸਕਦਾ। ਸੋ ਇੱਕ ਵਿਲੱਖਣ ਰੰਗ ਅੱਜ ਤੁਹਾਨੂੰ ਇੱਕ ਕਮਿਊਨਿਟੀ ਗਾਰਡਨ ਦਾ ਦਿਖਾ ਰਿਹਾ ਵੀ ਇੱਕ ਗਾਰਡਨ ਵਿੱਚ ਕਈ ਤਰ੍ਹਾਂ ਦੇ ਲੋਕ ਜਿਹੜੇ ਨੇ ਛੋਟੇ ਛੋਟੇ ਗਾਰਡਨ ਬਣਾ ਕੇ ਤੇ ਉੱਥੇ ਫਲ ਬੂਟੇ ਲਾ ਰਹੇ ਨੇ।